ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਅਨਮੋਲ ਤਾਂ ਉੱਠ ਗਈ, ਆਪਾਂ ਆ ਗਏ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਸੈਰ ਕਰਕੇ। ਹਾਂ, ਸ਼ਾਬਾਸ਼ ਸ਼ਾਬਾਸ਼। ਨਾਲ ਨਾਲ ਪੇਪਰ ਦੀ ਤਿਆਰੀ, ਨਾਲ ਨਾਲ ਖਾਓ ਪ੍ਰਸ਼ਾਦ ਖਾਓ।
ਏਦਾਂ ਕੌਣ ਕਰਦਾ ਏਦਾਂ? ਐਵੇਂ ਕੁੱਤੇ ਨੂੰ ਮੈਂ ਕੋਈ ਏਦਾਂ ਸਹਾਲ ਦਿੰਦੇ ਕਹਿੰਦਾ।
ਮੰਮੀ ਆਪਣੇ ਖਾ ਕੇ ਪ੍ਰਸ਼ਾਦੇ ਖਾਲੀ ਭਾਂਡੇ ਮੂਹਰੇ। ਖਾ ਲੈ, ਖਾ ਲੈ, ਖਾ ਲੈ ਪੁੱਤ। ਤਾਂ ਮੈਂ ਛੱਡਿਆ ਵਾਂ। ਬਰਾੜ ਦੇਖਾਂ। ਲਓ ਜੀ। ਬਰਾੜ ਨੂੰ ਅਸੀਂ ਅੱਜ ਠਾਲਿਆ ਨਹੀਂ। ਬਰਾੜ ਦੀ ਮੈਡਮ ਦਾ ਮੈਸੇਜ ਆਇਆ ਸੀ, ਮੈਡਮ ਕਹਿੰਦੇ ਵੀ ਛੁੱਟੀ ਤੇ ਨੇ, ਵੀ ਅੱਜ ਛੁੱਟੀ ਆ, ਤੇ ਬਰਾੜ ਇਸ ਕਰਕੇ ਬਰਾੜ ਨੂੰ ਠਾਲਿਆ ਨਹੀਂ। ਆਹ ਦੇਖ ਲਓ, ਕੱਲ੍ਹ ਸਵੇਰੇ ਹੀ ਉੱਠਿਆ ਫਿਰਦਾ ਸੀ ਤੇ ਅੱਜ ਦੇਖ ਲਓ। ਇਹ ਜਦੋਂ ਬਰਾੜ ਉੱਠ ਜਾਂਦਾ ਉਦੋਂ ਵੀ ਇਹ ਵੀ ਉੱਠ ਜਾਂਦਾ ਨਾਲ ਹੀ। ਹੈਂ, ਹੁਣ ਉਹ ਸੁੱਤਾ ਪਿਆ ਤਾਂ ਇਹ ਵੀ ਸੁੱਤਾ ਪਿਆ। ਸੌ ਜਾ, ਸੌ ਜਾ, ਸੌ ਜਾ, ਸੌ ਜਾ, ਸੌ ਜਾ। ਚਲੋ ਕੋਟੀ ਪਾ ਕੇ ਰੈਡੀ, ਆ ਜਾਓ, ਆ ਜਾਓ, ਮੈਂ ਬਾਈਕ ਕੱਢ ਰਿਹਾ। ਲਓ ਜੀ, ਹੁਣ ਆਪਾਂ ਕਰਨ ਲੱਗੇ ਆਪਣਾ ਨਾਸ਼ਤਾ। ਅੱਜ ਬਣੇ ਨੇ ਆਲੂ ਵਾਲੇ ਪਰੌਂਠੇ ਨਾਲ ਮਲਾਈ। ਆਹਾ ਹਾ, ਮਲਾਈ ਆਪਾਂ ਤਾਂ ਖਾਂਦੇ ਹੁੰਦੇ ਆ ਜੀ, ਇਹਦੇ ਨਾਲ ਗਲਾ ਨਹੀਂ ਖਰਾਬ ਹੁੰਦਾ। ਦਹੀਂ ਨਾਲ ਥੋੜ੍ਹਾ ਠੰਡ ਵਿੱਚ ਗਲਾ ਖਰਾਬ ਹੋਣ ਦਾ ਚਾਂਸ ਹੁੰਦੇ ਆ। ਤੇ ਨਾਲ ਪਾਣੀ। ਲਓ ਜੀ, ਛਕੋ ਜੀ, ਤੁਸੀਂ ਵੀ ਆ ਜਾਓ। ਬਾਏ। ਸੁੱਤਾ ਪਿਆ ਹੀ ਬਾਏ ਕਰੀ ਜਾਂਦਾ ਤੂੰ ਓਏ। ਹੈਂ? ਆ ਤੇਰੀ ਸ਼ੀਸ਼ੀ ਕੋਲ ਰੱਖਿਆ, ਤੁਸੀਂ ਫੜਦੇ ਨਹੀਂ। ਉਹ ਤੇ ਛੋਟਾ ਜਿਹਾ ਕਾਕਾ ਵੀ ਪਿਆ ਉਹ ਤੇਰੇ ਨਾਲ। ਉਹਦੇ, ਉਹਦੇ ਗੁੱਡ ਮਾਰਨਿੰਗ ਹੋ ਗਈ। ਉਹਦੇ, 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 ਉਹਦੇ ਛੋਟਾ ਜਿਹਾ ਕਾਕਾ ਹੀ ਪਿਆ। ਆ ਲਓ, ਆ ਲਓ, ਆ ਲਓ, ਆ ਲਓ, ਆ ਲਓ ਪੁੱਤ, ਆ ਲਓ। ਸ਼ਾਬਾਸ਼, ਸ਼ਾਬਾਸ਼। ਉਹਦੇ ਗੋਦੀ ਵਿੱਚ ਤੁਹਾਡੇ ਨਿੱਕਾ ਜਿਹਾ ਕਾਕਾ ਵੀ ਝਾਕਦਾ। ਉਹ ਉਹਦਾ ਹੱਸਦਾ ਓਏ। ਗੁੱਗੂ ਨੂੰ ਕਹਿੰਦਾ, ਕਹਿੰਦਾ ਗੁੱਡ ਮਾਰਨਿੰਗ, ਗੁੱਗੂ ਬੋਲਦਾ ਹੀ ਨਹੀਂ ਉਹਨਾਂ, ਹਨਾ? ਹੈ ਓਏ? ਹਾਂਜੀ ਭਾਈ, ਤੁਸੀਂ ਜੀ ਉੱਠ ਗਏ? ਆ ਛੁੱਟੀ ਮਸਤ ਮੌਜਾਂ ਹੈ, ਹੈਂ?
ਮੈਮ ਦਾ ਹੀ ਮੈਸੇਜ ਆਇਆ ਸੀ।
ਅੱਛਾ, ਚੱਲ ਚੱਲ, ਉੱਠ ਜਾ ਫੇਰ, ਉੱਠ ਜਾ, ਕੋਈ ਨਹੀਂ। ਆਪਣਾ ਰੋਟੀ ਪਾਣੀ ਛਕੋ, ਮੂੰਹ ਹੱਥ ਧੋ, ਨਹਾਓ ਧੋ, ਰੋਟੀ ਪਾਣੀ ਛਕੋ, ਠੀਕ ਆ? ਹੈਲੋ ਜੀ, ਗੁੱਡ ਮਾਰਨਿੰਗ। ਗੁੱਗੂ ਉੱਠ ਗਿਆ ਜੀ ਸਾਡਾ। ਆਹਾ।
ਕਾਕਾ।
ਓਏ ਹਾਂ ਓਏ ਕਾਕਾ। ਓ ਵਾਹ ਕਾਕਾ, ਕਾਕੇ ਨੂੰ ਤੂੰ ਨਾਲ ਲੈ ਕੇ ਸੌਣਾ ਹੈ? ਕਾਕੇ ਨਾਲ ਲੈ ਕੇ ਸੌਣਾ। ਉੱਠ ਜਾ ਭਾਈ, ਤੂੰ ਵੀ ਉੱਠ ਗਿਆ, ਉੱਠ ਗਿਆ, ਉੱਠ ਗਿਆ। ਬਰਾੜ ਵੀ ਉੱਠ ਗਿਆ। ਦੇਖ, ਤੈਨੂੰ ਚੱਕਾਂ ਫੋਨ ਤੇ, ਚੱਕ ਕੇ ਬੈਠਾ ਫੋਨ। ਚੱਲ ਨਿਕਲ ਬਾਹਰ, ਨਿਕਲ, ਚੱਲ, ਉੱਠ, ਉੱਠ, ਉੱਠ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਗੁੱਡ ਮਾਰਨਿੰਗ। ਕੱਪੜੇ ਪਾ ਕੇ ਆਓ ਬਾਹਰ, ਹਨਾ? ਆਹਾ, ਕਾਕੇ ਨੂੰ ਗੋਦੀ ਚੱਕ ਲਓ, ਕਾਕੇ ਨੂੰ ਵੀ ਗੋਦੀ ਚੱਕ ਲਓ। ਹਾਂਜੀ।
ਸ਼ੀਓ।
ਸ਼ੀਓ, ਉਹ ਦਾਦੀ ਆ ਗਈ, ਦਾਦੀ।
ਸ਼ਰਟ ਪਾ।
ਹਾਂ, ਉਹ ਬਾਹਰ ਉਹ ਸ਼ੀਰੋ ਦੀ ਵੀਡੀਓ ਚੱਲਦੀ ਆ। ਤੂੰ ਕਾਕਾ ਚੱਕ ਲੈ, ਚਲੋ ਕੱਪੜੇ ਪਾ ਕੇ, ਕੱਪੜੇ ਪਾ ਲਓ, ਕੱਪੜੇ ਪਾ ਲਓ, ਫਿਰ ਤੁਹਾਨੂੰ ਕੰਬਲ 'ਚ ਬਿਠਾਉਣੇ, ਠੀਕ ਆ?
ਦਾਦੀ।
ਹਾਂਜੀ, ਸੁਣ ਲਓ।
ਸ਼ੀਰੋ।
ਸ਼ੀਰੋ ਉੱਪਰ ਆ ਉਹ।
ਹਾਂ, ਸ਼ੀਰੋ ਉੱਪਰ ਆ।
ਲਓ ਜੀ, ਗੁੱਗੂ ਆ ਕੇ ਕੰਬਲ 'ਚ ਬਹਿ ਗਿਆ, ਆਪਣਾ ਬਲੌਗ ਦੇ, ਕੱਲ੍ਹ ਵਾਲਾ ਬਲੌਗ ਚੱਲਦਾ ਹੈ ਨਾ।
ਪਾਪਾ।
ਹਾਂਜੀ। ਹਾਂ, ਸ਼ੀਰੋ ਦਿਖਾਉਣਾ ਤੈਨੂੰ, ਸ਼ੀਰੋ ਵੀ ਦੇਖਣਾ। ਕੱਲ੍ਹ ਸ਼ੀਰੋ ਦੇਖਿਆ ਨਾ ਬਲੌਗ 'ਚ, ਦਿਖਾਉਣਾ, ਦਿਖਾਉਣਾ। ਓ ਨੰਗੇ, ਇੱਧਰ। ਉਹ ਤਾਂ ਨੰਗਾ ਨਾ ਆਇਆ ਕਰ ਬਾਹਰ ਯਾਰ। ਦੱਸ। ਲਓ ਜੀ, ਆਹ ਤਰੀਕਾ ਵਧੀਆ ਨਾ, ਕੰਬਲ ਸੋਫੇ ਤੇ ਲੈ ਲਿਆ ਤੇ ਟੀਵੀ ਦੇਖੋ ਦੋਨੇ ਜਾਣੇ ਦੇ।
ਉਹ ਦੇਖ, ਉਹ ਦੇਖ ਤੇ ਕਿਵੇਂ ਲੁੱਕ ਕੇ ਬੈਠਾ ਲੈ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਤੈਨੂੰ ਦਿਖਾਉਣਾ ਫੋਨ। ਖੜ੍ਹ, ਖੜ੍ਹ, ਖੜ੍ਹ ਜਰਾ, ਖੜ੍ਹ, ਛੱਡ, ਛੱਡ, ਛੱਡ ਤੇਰੀ, ਛੱਡ, ਛੱਡ। ਚਲੋ ਮੈਂ ਨਹਾਈ ਕਰ ਲਵਾਂ, ਠੀਕ ਆ? ਨਹਾਈ ਕਰ ਲਵਾਂ, ਤੁਸੀਂ ਜਾਨੂੰ, ਤੁਸੀਂ ਦੁੱਧ ਪੀ ਲਿਆ ਤੂੰ? ਤੂੰ ਭਰਾ ਰੋਟੀ ਖਾ ਲਈ? ਖਾਓ ਫਿਰ, ਠੀਕ ਆ? ਲਓ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਣਾ, ਜਿਹੜੀ ਆਪਾਂ ਉਸ ਦਿਨ ਅਲਮਾਰੀ ਨਹੀਂ ਮੰਗਵਾਈ ਸੀਗੀ ਆਨਲਾਈਨ, ਹਨਾ? ਤੇ ਉਹਦੇ ਆ ਦੇਖੋ ਕਿੰਨੀ ਵਧੀਆ ਸੈਟਿੰਗ ਆ ਗਈ। ਗੁਰਪ੍ਰੀਤ ਨੇ ਕਿੰਨੀ ਵਧੀਆ ਸੈਟਿੰਗ ਕਰ ਦਿੱਤੀ ਬੱਚਿਆਂ ਦੀਆਂ ਕਿਤਾਬਾਂ। ਆਹ ਦੇਖੋ, ਜਿੱਪਾਂ ਖੋਲ੍ਹੀਆਂ ਆਪਾਂ ਤੇ ਲਓ ਜੀ, ਦੇਖੋ ਕਿੰਨੀ ਵਧੀਆ ਸੈਟਿੰਗ ਆ ਗਈ। ਦੇਖੋ ਕਿੰਨੇ ਵਧੀਆ ਖਾਨੇ ਆ ਉਹਦੇ ਵਿੱਚ ਤੇ ਉਹਨਾਂ ਦੀਆਂ ਬੱਚਿਆਂ ਦੀਆਂ ਬੁੱਕਸ ਤੇ ਹੋਰ ਕਿੰਨਾ ਕੁਛ, ਹਨਾ, ਆ ਗਿਆ ਸਮਾਨ। ਹਜੇ ਹੋਰ ਵੀ ਕੁਛ ਰੱਖਿਆ ਜਾ ਸਕਦਾ। ਤੇ ਇਹ ਉਹਨਾਂ ਦੀ ਛੋਟੀ ਅਲਮਾਰੀ ਦੇ ਉੱਤੇ ਹੀ ਸੈੱਟ ਹੋ ਗਈ। ਤੇ ਜਿੰਨੀਆਂ ਵੀ ਬੁੱਕਸ ਹੈਗੀਆਂ ਨੇ, ਇਹ ਜਿਹੜੀਆਂ ਬਾਹਰ ਪਈਆਂ ਨੇ, ਯਾਨੀ ਕਿ ਉਹ ਡੇਲੀ ਵਰਤਦੇ ਨੇ, ਇਹ ਜਿਹੜੀਆਂ ਉਹਨਾਂ ਦੀਆਂ ਐਕਸਟਰਾ ਪਈਆਂ ਹੁੰਦੀਆਂ ਨੇ ਬੁੱਕਾਂ, ਹਨਾ, ਜਾਂ ਕਦੇ ਕਦੇ ਟਿਊਸ਼ਨ ਤੇ ਨਹੀਂ ਲੈ ਕੇ ਜਾਣੀਆਂ ਹੁੰਦੀਆਂ, ਤੇ ਉਹ ਇਹਦੇ ਵਿੱਚ ਸੈੱਟ ਆ ਗਈਆਂ। ਤੇ ਯਾਨੀ ਕਿ ਅੱਛੀ ਲੱਗੀ ਆਪਾਂ ਨੂੰ ਤਾਂ ਚੀਜ਼ ਇਹ, ਹਨਾ। ਇਹਦੇ ਨਾਲ ਦੀ ਇੱਕ ਅੱਧੀ ਹੋਰ ਮੰਗਾ ਲਾਂਗੇ, ਉਹਦੇ ਵਿੱਚ ਹੋਰ ਵੀ ਸਮਾਨ ਆ ਜਾਊਗਾ। ਇਹ ਗੁਰਪ੍ਰੀਤ ਨੇ ਮੰਗਾਈ ਸੀ ਆਨਲਾਈਨ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ, ਵਧੀਆ ਲੱਗਿਆ ਨਾ? ਹਾਂ, ਜਿਹਨੇ ਨਹੀਂ ਦੇਖਿਆ ਉਹ ਵਲੌਗ ਜਿਹੜਾ ਅਸੀਂ ਇਹ ਮੰਗਵਾਈ ਸੀ ਆਨਲਾਈਨ, ਤਾਂ ਉਹ ਜਾ ਕੇ ਦੇਖ ਲਿਓ, ਹਨਾ। ਹਾਂ, ਚਲੋ ਤੁਸੀਂ ਨਹਾ ਲਓ, ਮੈਂ ਫਿਰ ਕੰਮ ਤੇ ਜਾਣਾ, ਠੀਕ ਆ? ਹੈਲੋ, ਤੂੰ ਨਹਾਉਣ ਤੋਂ ਇੰਨਾ ਕਾਹਦੇ ਚੱਲਦਾ ਹੈਂ? ਰੱਖ ਪਰੇ ਫੋਨ, ਚੱਲ ਚੱਲ, ਮੈਂ ਕੰਮ ਤੇ ਜਾਣਾ। Bye bye, bye bye, bye bye, bye ਤਾਂ ਕਰ ਦੇ। ਹੈਲੋ, ਬਾਏ ਬਾਏ ਜੀ। ਮਨਵੀਰ ਨਹਾ ਕੇ ਆਇਆ, ਨਾਲ ਕਿਹਨੂੰ ਨਹਾ ਕੇ ਲੈ ਕੇ ਆਇਆ?
ਕਾਕਾ।
ਇੱਧਰ ਨੂੰ ਦਿਖਾਈਂ ਇਹਨੂੰ। ਓਏ ਓਏ ਓਏ, ਕਾਕੇ ਨੂੰ ਵੀ ਤੌਲੀਏ 'ਚ ਲਪੇਟਿਆ ਹੋਇਆ। ਵਾਹ ਜੀ ਵਾਹ, ਓਏ ਵਾਹ, ਦਿਖਾਇਓ, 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 ਇੱਧਰ ਨੂੰ ਕਰਿਓ, ਇੱਧਰ ਨੂੰ ਕਰਿਓ, ਦਿਖਾਇਓ। ਬਹੁਤ ਸੁੰਦਰ ਕਾਕਾ ਹੈ ਨਾ, ਬਹੁਤ ਸੁੰਦਰ ਕਾਕਾ।
ਕਾਕਾ।
ਖਾਇਓ।
ਕਾਕਾ।
ਅੱਛਾ, ਦਿਖਾ ਤਾਂ, ਮੈਨੂੰ ਦਿਖਾ ਦਿਓ, ਮੈਨੂੰ ਦਿਖਾ ਦਿਓ। ਓਏ ਵਾਹ ਵੀ ਵਾਹ, ਉਹ ਨੰਗਾ ਹੀ ਆ ਓਏ, ਓਏ ਨੰਗਾ ਹੀ ਆ ਓਏ।
ਨਹੀਂ।
ਓਏ ਨੰਗਾ ਹੀ ਆ। ਚਲੋ ਆਹ ਲਓ ਫੜੋ।
ਪਾਪਾ।
ਲਓ। ਉਹ ਨਹੀਂ, ਸ਼ੁਸ਼ੂ ਨਹੀਂ ਕਰਦਾ, ਨਹੀਂ ਕਰਦਾ, ਨਹੀਂ ਕਰਦਾ, ਕੋਈ ਨਹੀਂ, ਤੇਰੇ ਉੱਤੇ ਨਹੀਂ ਕਰਦਾ, ਕੋਈ ਨਹੀਂ। ਚਲੋ ਬਾਏ, ਮੈਂ ਜਾਣਾ ਕੰਮ ਤੇ, ਬਾਏ ਬਾਏ, ਬਾਏ। ਜੀ, ਆਪਾਂ ਆ ਗਿਆ ਦੁਪਹਿਰ ਨੂੰ ਘਰ ਤੇ ਇੱਧਰ ਰੋਟੀ ਪਕਾ ਕੇ ਤੇ ਸਫਾਈਆਂ ਵੀ ਹੋ ਗਈਆਂ ਲੱਗਦਾ। ਕੀ ਬਣਾਇਆ ਅੱਜ ਦੇਖੀਏ। ਹਾਂ, ਮੇਰੀ ਫੇਵਰੇਟ ਗੋਭੀ। ਹਾਏ, ਤਾਂ ਮਜ਼ਾ ਆਊਗਾ। ਬਣਾ ਵੀ ਲਈ ਰੋਟੀ?
ਰੋਟੀ ਬਣ ਗਈ।
ਅੱਛਾ, ਹਾਂਜੀ ਮੈਡਮ ਜੀ, ਆ ਗਏ ਸਕੂਲ ਤੋਂ? ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼। ਪੇਪਰ ਵਧੀਆ ਹੋਇਆ? ਹੁਣ ਆਪਾਂ ਕੰਬਲ 'ਚ ਬਹਿ ਕੇ ਆਰਾਮ ਨਾਲ, ਹਨਾ, ਸ਼ਨੀਵਾਰ ਦਾ ਤੇ ਐਤਵਾਰ ਦੀ ਛੁੱਟੀ ਦਾ ਇੰਜੋਏ ਕਰੀਏ, ਹਨਾ, ਨਾਲ ਟੀਵੀ ਦੇਖਣ। ਪੇਪਰ ਖਤਮ ਹੋ ਗਏ? ਚਲੋ।
ਖਤਮ ਹੋ ਗਏ।
ਤਾਂ ਹੀ ਹੱਸਦੀ ਆ ਨਾ। ਉਹ ਕਿੱਥੇ ਆ ਵਿਰਾਟ ਤੇ ਉਹ ਮਨਵੀਰ?
ਮੈਂ ਖਾ ਲਈ।
ਉਹਨਾਂ ਨੂੰ ਖਾ ਗਈ।
ਉੱਪਰ ਆਓ, ਉੱਪਰ ਹੋਣੇ ਆ ਨਾ। ਹਾਂਜੀ ਹੀਰੋ। ਕੀ ਕਰਦਾ? ਹਾਂ ਬਈ, ਤੂੰ ਕਿੱਥੇ ਪਤੰਗ ਫੜ ਲਿਆ? ਹੈਂ? ਤੂੰ ਕੀ ਕਰਦਾ ਜੀ? ਤੂੰ ਨੀ ਪਤੰਗ ਚੜਾਇਆ? ਅੱਛਾ। ਤੂੰ ਲੱਗਿਆ ਸਾਈਕਲ ਦੇ ਉੱਤੇ ਜਿਮ ਕਰਨ। ਅੱਛਾ, ਵਾਹ ਵਾਹ। ਕੌਣ ਉਡਾਉਂਦਾ?
ਉਹ ਫੜੀ ਹੋਈ ਹੈ ਡੋਰ।
ਕਿਹਨੇ? ਤੂੰ ਪੁੱਤ ਡੋਰ ਛੱਡ ਦੇ, ਤੇਰੇ ਹੱਥ ਵਿੱਚ ਲੱਗ ਜੂ ਡੋਰ। ਕੀ ਕਹਿੰਦਾ ਸ਼ੀਰੋ? ਕੀ ਕਹਿੰਦਾ? ਸ਼ੀਰੋ ਤਾਂ ਆਪਣਾ ਵਿਚਾਰਾ ਧੁੱਪੇ ਧੁੱਪ ਮਸਤ ਲੈਂਦਾ ਹਨਾ ਓਏ। ਉਹ ਤੇਰੇ ਤੋਂ ਚੱਕੀ ਜਾਊ ਟੋਕਰੀ ਇਹ? ਉਹ ਚੱਕ ਲਈ, ਉਹ ਚੱਕ ਲਈ। ਉਹ ਬੱਲੇ ਓਏ, ਉਹ ਬਾਹ ਤੇਰੇ। ਉਹ ਮੰਜੇ ਤੇ ਰੱਖ, ਮੰਜੇ ਤੇ, ਮੰਜੇ ਤੇ ਰੱਖ, ਮੰਜੇ ਤੇ, ਮੰਜੇ ਤੇ ਰੱਖ ਦੇ ਨਾ।
ਪਾਪਾ।
ਆਹਾ ਹਾ, ਇਹ ਤਾਂ ਤੂੰ ਕੱਲ੍ਹ ਵੀ ਦਿਖਾਉਂਦਾ ਸੀ ਮੈਨੂੰ।
ਚਾਚੀ।
ਇਹ ਨਹੀਂ ਚੱਲਦਾ ਅਜੇ।
ਪਾਪਾ। ਪਾਪਾ।
ਹੈਂ? ਹਾਂ। ਆਹ ਵੀ ਚੁੱਲ੍ਹੇ ਤੇ ਮੋਠਾਂ ਦੀ ਦਾਲ।
ਹੋਰ ਕੀ ਆ, ਮੋਠਾਂ ਦੀ ਦਾਲ।
ਖਾਓ, ਖਾਓ।
ਹੈਗਾ ਮੈਂ।
ਇਹ ਡੋਰੇਮੋਨ ਆ, ਡੋਰੇਮੋਨ। ਇਹ ਨਹੀਂ ਮਾਰਦਾ, ਤੂੰ ਹੀ ਮਾਰਦਾ। ਇਹ ਕੀ ਆ?
ਗ੍ਰੇਪਸ।
ਗ੍ਰੇਪਸ ਆ ਇਹ? ਇਹ ਕੀ ਆ? ਅੱਛਾ, ਤੇਰੇ ਖਿਲੌਣੇ ਆ ਨਾ। ਹਾਂ, ਰੱਖ ਦੇ, ਖੇਡ ਲੈ, ਖੇਡ ਲੈ। ਆਹ ਕਿਹਨੇ ਕੌਲੀ ਵਿੱਚ ਚੀਜ਼ੀ ਪਾ ਕੇ ਰੱਖੀ ਹੋਈ ਆ? ਆਹ ਕੌਣ ਖਾਂਦਾ ਸੀ? ਤੂੰ? ਤੂੰ ਕਿ ਵਿਰਾਟ ਖਾਂਦਾ ਸੀ?
ਪਾਣੀ ਲਿਆਇਆ।
ਵਿਰਾਟ ਖਾਂਦਾ ਹੋਣਾ, ਹਨਾ? ਕਿਉਂ ਓਏ ਵਿਰਾਟ? ਉਹ ਕਿੱਥੇ ਵੜਿਆ?
ਸ਼ੀਰਾ।
ਹੈਲੋ ਵਿਰਾਟ, ਆਉਂਦਾ ਚੜਾਉਣਾ ਤੈਨੂੰ ਪਤੰਗ?
ਚੜਾਉਣਾ ਕਿੱਥੋਂ ਆਉਣਾ? ਕਦੀ ਉੱਧਰ ਮਾਰਦਾ, ਕਦੀ ਚੱਕਰਾਂ, ਕਦੀ ਉੱਧਰ।
ਹਾਂਜੀ। ਚਲੋ, ਉੱਪਰ ਧੁੱਪ ਲੱਗਦੀ ਆ।
ਪਾਪਾ।
ਨਾ।
ਬਾਬਾ ਜੀ।
ਹਾਂਜੀ। ਹਾਂ, ਬਹੁਤ ਕਿਊਟ ਆ ਨਾ।
ਪਰ ਇਹ ਤਾਂ ਛਾਵੇਂ ਖੜੇ ਆਏ ਆ, ਧੁੱਪ ਲਈ ਨਹੀਂ ਇਹਨਾਂ ਨੇ।
ਚਲੋ।
ਹਾਂ।
ਖੇਡ ਲੈ, ਖੇਡ ਲੈ। ਓਏ, ਤੈਨੂੰ ਕਹਿੰਦਾ ਖੇਡਣ ਨੂੰ, ਖੇਡ ਲੈ ਯਾਰ ਵਿਰਾਟ।
ਮੈਨੂੰ ਕਹਿ ਰਿਹਾ ਖੇਡਣ ਨੂੰ।
ਤੂੰ ਲੈ ਕੇ ਆਇਆ ਨਾ, ਬਣਿਆ ਹੋਇਆ ਹੀਰੋ, ਪਤੰਗ ਚੜ੍ਹਦਾ ਨਹੀਂ ਤੇਰੇ ਤੋਂ। ਆ ਜਾ ਗੁੱਗੂ, ਤੂੰ ਆ ਜਾ, ਆਪਾਂ ਨੀਚੇ ਚੱਲਦੇ, ਆ ਜਾ। ਚੱਲ ਖੇਡ ਲੈ ਫਿਰ, ਖੇਡ ਲੈ, ਖੇਡ ਲੈ ਓਏ ਇਹਨਾਂ ਨਾਲ, ਠੀਕ ਆ? ਬਾਅਦ ਚ ਚੜ੍ਹਾ ਲਈਂ ਪਤੰਗ। ਖੇਲਦਾ, ਖੇਲਦਾ ਕੋਈ। ਮਸਾਂ ਲੈ ਕੇ ਆਂਦਾ ਤੈਨੂੰ ਕੋਠੇ ਦੇ ਉੱਪਰ। ਚੱਲ ਓਏ, ਚੱਲ, ਚਲੋ, ਚਲੋ। ਇਹ ਕਿਹੜਾ ਖਿਲੌਣਾ ਮਨਵੀਰ ਜੀ? ਇਹਨੂੰ ਕਹਿੰਦੇ ਟੋਸਟਰ। ਕੀ ਕਹਿੰਦੇ ਆ? ਟੋਸਟਰ। ਟੋਸਟਰ। ਆ ਦੇ, ਇਹ ਜਿਵੇਂ ਇਹ ਨਾ ਦੋ ਬ੍ਰੈਡ ਆ, ਸਮਝ ਲਓ। ਇਹ ਦੋ ਬ੍ਰੈਡ ਇੱਥੇ ਪਾਏ, ਇਹਦੇ ਵਿੱਚ ਪਾਏ, ਇਹਨਾਂ ਨੂੰ ਦਬਾ ਤਾ, ਦਬਾ ਕੇ ਫਿਰ ਜਦੋਂ ਬਣ ਗਏ ਤੇ ਫਿਰ ਇਹਨਾਂ ਦਾ ਬਟਨ ਦੱਬੋ। ਇਹ ਆਹ ਦੇ, ਆ ਗਏ ਨਾ ਬਾਹਰ।
ਬੜਾ ਖੁਸ਼ ਹੁੰਨਾ। ਓਏ, ਫੇਰ ਛੱਡਤਾ ਤੂੰ। ਆਏ ਹਾਏ, ਜਾ ਤੇਰੇ। ਨਿੱਕੇ ਨਿੱਕੇ ਛੱਡੀ ਜਾਇਆ ਕਰ ਨਾ। ਓਏ ਵਾਹ ਤੇਰੇ। ਛੱਡੀ ਚੱਲ ਤੇ ਛੱਡੀ ਚੱਲ, ਹੈ ਨਾ? ਗੰਦਾ। ਜੀ ਅਨਮੋਲ ਤਾਂ ਅੱਜ ਮੈਗੀ ਵਾ ਕਿ ਜਿੱਪੀ ਆ? ਜਿੱਪੀ ਆ, ਹਾਂ ਹਾਂ, ਅੱਜ ਤਾਂ ਛੁੱਟੀ ਆ, ਕੱਲ੍ਹ ਦੀ ਛੁੱਟੀ ਆ, ਹਨਾ? ਫੋਨ ਦੇਖੇ ਜਾ ਰਿਹਾ। ਘੱਟ ਦੇਖ ਪੁੱਤ, ਬਸ ਬਹੁਤ ਹੋ ਗਿਆ। ਹਾਂਜੀ, ਹਾਂ, ਇੱਧਰ ਜਿੱਪੀਆਂ ਚੱਲਦੀਆਂ। ਰੋਟੀ ਵੀ ਖਾ ਲਿਆ ਕਰ ਭਾਈ, ਠੀਕ ਆ? ਹਾਂਜੀ ਭਾਈ ਸਾਹਿਬ, ਤੁਸੀਂ ਕਾਕੇ ਨੂੰ ਅੱਜ ਨਵ੍ਹਾਤਾ ਹੈ, ਉਹਨੂੰ ਨਾ ਛੱਡਿਓ ਨਾਲ ਨਾਲ, ਹੈ ਨਾ? ਤੂੰ ਵੀ ਯਾਰ ਫੋਨ ਦੇਖਾ, ਤੂੰ ਜਿੱਪੀ ਨਹੀਂ ਖਾਧੀ ਓਏ। ਓਏ ਬਾਹਰ ਭਾ ਹੁਣੀ ਜਿੱਪੀ ਖਾ ਰਹੇ ਆ, ਪਤਾ ਤੈਨੂੰ? ਹਾਂ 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 ਹਾਂ, ਲੈ। ਹਾਏ ਹਾਏ। ਨਹੀਂ, ਸ਼ੂਸ਼ੂ ਨਹੀਂ ਕੀਤਾ ਉਹਨੇ, ਵੱਡਾ ਸ਼ੂਸ਼ੂ।
ਮਾਮਾ, ਸ਼ੂਸ਼ੂ ਆ।
ਤੂੰ ਆਪ ਦੇਖਿਆ? ਤੂੰ ਕਿੱਸੀਆਂ ਕਰ ਰਿਹਾ ਕਾਕੇ ਨਾਲ।
ਪਾਪਾ, ਸ਼ੂਸ਼ੂ ਆ।
ਉਹ ਤੇਰੇ ਵਰਗਾ ਨਹੀਂ ਹੈਗਾ ਜਿਹੜਾ ਸ਼ੂਸ਼ੂ ਕਰਦਾ। ਅੱਛਾ। ਚਲੋ ਪੁੱਤ ਮਨਵੀਰ, ਮੈਂ ਕੰਮ ਤੇ ਚੱਲਿਆ, ਠੀਕ ਆ? ਤੇ ਫਿਰ ਮੈਂ ਬਾਅਦ ਚ ਰਾਤ ਨੂੰ ਆ ਕੇ ਮਿਲਦਾ, ਠੀਕ ਆ? Bye bye. ਕੋਈ ਗੱਲ ਨਹੀਂ, ਬਾਏ ਬਾਏ। ਨਹੀਂ ਨਹੀਂ, ਉਹਨੂੰ ਨਹੀਂ ਪੋਟੀ ਆਈ, ਠੀਕ ਆ? ਬਾਏ, ਮੈਂ ਕੰਮ ਤੇ ਚੱਲਾਂ ਫਿਰ। Bye bye bye. Hello, bye. ਮੈਂ ਕੰਮ ਤੇ ਜਾ ਰਿਹਾ ਫਿਰ ਯਾਰ, ਬਾਏ। ਠੀਕ ਆ ਫਿਰ, ਓਕੇ। ਸ਼ਾਬਾਸ਼, ਸ਼ਾਬਾਸ਼। ਤੁਸੀਂ ਵੀ ਖਾ ਲਓ। ਹਾਂ, ਤੂੰ ਕਹ ਭਾ ਹੋਣਾਂ ਤਾਂ ਖਾ ਲਈ, ਮੈਂ ਵੀ ਖਾ ਲਵਾਂ, ਹਨਾ? ਹਾਂ। Bye bye bye.
ਪੀਪੀ ਆਈ।
ਅੱਛਾ, bye bye Virat. Bye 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 bye. ਮੈਂ ਆਤਾ ਹੂੰ ਰਾਤ ਨੂੰ। ਬਾਏ, ਮੈਂ ਆਉਂਦਾ। ਗੁੱਗੂ। Bye. Good evening, good evening. ਲਓ ਜੀ, ਵੱਜ ਗਏ ਨੇ ਰਾਤ ਦੇ 8 ਤੇ ਆਪਾਂ ਆ ਗਏ ਆਂ ਜੀ ਘਰ। ਆਹ ਕਿੱਦਾਂ ਖਲਾਰਾ ਪਾਇਆ ਓਏ ਸੋਫੇ ਤੇ? ਤੂੰ ਖੇਡਦਾ ਸੀ ਕਿ ਘੁੱਗੂ? ਹੈਂ? ਤੂੰ ਖੇਡਦਾ ਸੀ? ਮੈਡਮ ਜੀ, ਠੰਡ ਆਈ ਹੋਈ ਆ, ਅਸੀਂ ਜੈਕਟਾਂ ਪਾਈ ਫਿਰਦੇ ਆ, ਉਹ ਦਾਦੀ ਉੱਧਰ ਟੋਪੀ ਲਈ ਫਿਰਦੇ ਆ ਤੇ ਤੂੰ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾ ਕੇ ਬੈਠੀ ਆ। ਕੀ ਗੱਲ? ਚੁੱਪ ਕਰਕੇ ਪਾ ਲਾ, ਠੰਡ ਲਵਾ ਲੂੰਗੀ। ਬਹਿ ਜਾ, ਬਹਿ ਜਾ। ਹਾਂ, ਟੀਵੀ ਦੇਖਦੇ ਰਹਿੰਦੇ ਸਾਰੀ ਦਿਹਾੜੀ ਬੈਠੇ ਵਿਹਲੇ। ਲਓ ਜੀ, ਤਾਂ ਚੱਲਦੀ ਐ ਇੱਥੇ ਮਸ਼ੀਨ। ਅੱਜ ਤਾਂ ਦਰਜੀ ਬੈਠੇ ਆ ਘਰੇ। ਮੇਰੀਆਂ, ਅੱਛਾ, ਮੇਰੀ ਟੀ-ਸ਼ਰਟ ਨੂੰ, ਆਏ ਹੋਏ ਬੱਲੇ।
ਚਲੋ, ਆ ਮਹਾਰਾਜ ਜੀ ਸੌਂ ਗਏ ਹੁਣ। ਓਏ ਹਾਂ, ਸਾਰੀ ਦਿਹਾੜੀ ਟੱਪਦਾ ਰਿਹਾ, ਹੁਣ ਤੈਨੂੰ ਨੀਂਦ ਆ ਜਾਂਦੀ, ਮੁੜ ਕੇ ਰਾਤ ਨੂੰ ਫੇਰ ਤੂੰ ਲੇਟ ਸੌਂਦਾ ਹੈਂ। ਉੱਠ ਉੱਠ ਉੱਠ, ਲੈ ਲੈ ਨਖਰੇ ਦੇਖ ਨਖਰੇ। ਉੱਠ, ਪਾਪਾ ਜੀ ਆ ਵੀ ਗਏ ਕੰਮ ਤੋਂ, ਤੁਸੀਂ ਸੋ ਗਏ ਹੁਣ ਹੈਂ। ਨੀਂਦਾਂ ਕੱਢ ਕੱਢ ਕੱਢ। ਚਲੋ ਸੌਂ ਜਾ, ਸੌਂ ਜਾ ਭਾਈ, ਸੌਂ ਜਾ। ਸ਼ੋ ਸ਼ੋ। ਹੈਲੋ ਜੀ, ਹੈਲੋ ਜੀ, ਕਾਕਾ, ਕਾਕਾ ਵੀ ਉੱਠ ਗਿਆ, ਤੂੰ ਵੀ ਉੱਠ ਗਿਆ। ਸ਼ਾਬਾਸ਼ ਸ਼ਾਬਾਸ਼, ਆਜੋ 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 ਆਜੋ। ਹਾਂ ਕਾਕਾ, ਕਾਕਾ ਵੀ ਉੱਠ ਗਿਆ, ਆ ਜਾ। ਤੂੰ ਇਹਨੂੰ ਵੀ ਨਾਲ ਸੁਲਾ ਲਿਆ ਕਰ, ਨਾਲ ਹੀ ਠਾਲ ਲਿਆ ਕਰ, ਹਨਾ। ਆਜੋ ਆਜੋ। ਹੈਲੋ ਜੀ, ਹਾਂ ਉੱਠ ਗਏ ਸੀ ਨਾ ਕਾਕਾ? ਕਾਕਾ, ਕਾਕਾ ਵੀ ਚੱਕ ਲਿਆ ਤੂੰ ਨਾਲ ਹੀ ਓਏ।
ਪੁਆਈ ਆਈ।
ਹੈਂ?
ਪੁਆਈ।
ਪੁਆਈ। ਚਲੋ, ਉਹ ਤੇਰੀ ਫੇਰ ਤੂੰ ਪੱਦ ਛੱਡੀਆਂ ਨਿਕਲ ਕੇ। ਹਜੇ ਤਾਂ ਰੋਟੀ ਖਾਣੀ ਆਪਾਂ। ਚਲੋ ਆਪਾਂ ਖਾਣਾ ਖਾਂਦੇ ਹਾਂ ਨਾ, ਤੁਸੀਂ ਉੱਠ ਕੇ ਖਾਣਾ ਖਾਂਦੇ ਆਪਾਂ, ਠੀਕ ਹੈ? ਠੀਕ ਹੈ। ਉਧਰ ਉਧਰ ਹੈਲੋ ਕਰ ਦੇ, ਹੈਲੋ ਪਹਿਲਾਂ। ਹਾਂ ਬਾਹਰ ਚੱਲਦੇ ਹਾਂ, ਬਾਹਰ ਚੱਲਦੇ ਹਾਂ। ਚਲੋ ਖਾਣਾ ਖਾਂਦੇ ਹਾਂ, ਠੀਕ ਆ। ਹਾਂ ਸ਼ਾਬਾਸ਼ ਜੀ। ਅਸੀਂ ਆਪਣਾ ਕਰਨ ਲੱਗੇ ਹਾਂ ਜੀ ਡਿਨਰ, ਨਾਲ ਦਾਲ, ਗੋਭੀ ਦੀ ਸਬਜ਼ੀ ਤੇ ਰੋਟੀ ਪਾਣੀ।
ਖਾਣਾ ਪੂਰੀ
ਤੇ ਬੱਚੇ ਵੀ ਕਰ ਰਹੇ ਆ ਤੇ ਆਪਾਂ ਵੀ ਕਰ ਰਹੇ ਆ, ਤੁਸੀਂ ਵੀ ਕਰ ਲਓ ਜੀ। ਖਾਣਾ ਪਾਣਾ ਹੋ ਚੁੱਕਿਆ ਜੀ ਤੇ ਰੋਟੀ ਸਭ ਨੇ ਖਾ ਲਈ ਨਾ ਵੀ?
ਖਾ ਲਈ।
ਹਨਾ, ਤੁਸੀਂ ਵੀ ਖਾ ਲਈ ਜੀ? ਹਾਂ, ਰੋਟੀ ਖਾ ਲਈ ਆ। ਤੇ ਹੁਣ ਅਸੀਂ ਕਰਦੇ ਹਾਂ ਬਲੌਗ the and ਤੇ ਸੌਣ ਦੀਆਂ ਤਿਆਰੀਆਂ ਕਰਦੇ ਹਾਂ। ਤੇ ਇਹਨਾਂ ਨੂੰ ਕੋਈ ਟੀਵੀ ਨਹੀਂ ਦੇਖਣ ਦਿੱਤਾ ਜਾਊਗਾ, ਕੱਲ੍ਹ ਨੂੰ ਸੰਡੇ ਹੈਗਾ, ਸੰਡੇ ਨੂੰ ਦੇਖ ਲੈਣਗੇ, ਠੀਕ ਆ ਜੀ। ਸੋ ਤੁਸੀਂ ਸਾਰੇ ਜਣੇ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਸਾਡੇ ਚੈਨਲ ਨੂੰ। So good night, bye bye, bye bye. ਹੱਸਦੇ ਵਸਦੇ ਰਹੋ, ਬਾਏ ਬਾਏ।